ਪੀਐਮ ਮੋਦੀ ਅੱਜ ਕਰਨਗੇ ਅਯੋਧਿਆ ਦਾ ਦੌਰਾ, ਏਅਰਪੋਰਟ ਤੇ ਰੇਲਵੇ ਸਟੇਸ਼ਨ ਦਾ ਕਰਨਗੇ ਉਦਘਾਟਨ। ਨਵੀਆਂ ਅੰਮ੍ਰਿਤ ਭਾਰਤ ਟ੍ਰੇਨਾਂ ਤੇ ਵੰਦੇ ਭਾਰਤ ਟ੍ਰੇਨਾਂ ਨੂੰ ਦਿਖਾਉਣਗੇ ਹਰੀ ਝੰਡੀ। ਅੱਜ ਦਿੱਲੀ ਅੰਮ੍ਰਿਤਸਰ ਵੰਦੇ ਭਾਰਤ ਟ੍ਰੇਨ ਦੀ ਹੋਵੇਗੀ ਸ਼ੁਰੂਆਤ। ਅੰਮ੍ਰਿਤਸਰ ਤੋਂ ਸਵੇਰੇ ਦਸ ਵਜੇ ਚੱਲੇਗੀ ਟ੍ਰੇਨ। ਗਵਰਨਰ ਬਨਵਾਰੀ ਲਾਲ ਪੁਰੋਹਿਤ, ਕੇਂਦਰ ਮੰਤਰੀ ਸੋਮ ਪ੍ਰਕਾਸ਼ ਰਹਿਣਗੇ ਮੌਜੂਦ। ਬਿਆਸ, ਜਲੰਧਰ, ਫਗਵਾੜਾ, ਲੁਧਿਆਣਾ ਤੇ ਅੰਬਾਲਾ 'ਚ ਹੋਵੇਗਾ ਸਟਾਪੇਜ। ਡਰੱਗਸ ਕੇਸ ਵਿਕਰਮ ਸਿੰਘ ਮਜੀਠੀਆ ਦੀ ਅੱਜ ਐਸਆਈਟੀ ਅੱਗੇ ਪੇਸ਼ੀ। ਮਜੀਠੀਆ ਦੇ ਪੇਸ਼ ਹੋਣ ਤੇ ਸਸਪੈਂਸ ਬਰਕਰਾਰ। ਮਜੀਠੀਆ ਚਿੱਠੀ ਲਿਖ ਕੇ ਚਾਰ ਹਫ਼ਤੇ ਦਾ ਮੰਗਿਆ ਹੈ ਸਮਾਂ। ਪਠਾਨਕੋਟ ਤੋਂ ਸਾਬਕਾ ਕਾਂਗਰਸ ਵਿਧਾਇਕ ਜੋਗਿੰਦਰਪਾਲ ਸਿੰਘ ਭੋਆ ਗ੍ਰਿਫਤਾਰ। ਸਰਕਾਰੀ ਕੰਮ 'ਚ ਰੁਕਾਵਟ ਪਾਉਣ ਦੇ ਇਲਜ਼ਾਮਾਂ 'ਚ ਹੋਈ ਗ੍ਰਿਫਤਾਰੀ। ਮਾਈਨਿੰਗ ਸਾਈਟ ਤੇ ਪਹੁੰਚੀ ਟੀਮ ਨਾਲ ਬਦਸਲੂਕੀ ਕਰਨ ਦੇ ਲੱਗੇ ਇਲਜ਼ਾਮ। ਝਾਕੀ ਵਿਵਾਦ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਸੁਨੀਲ ਜਾਖੜ ਨੂੰ ਸਿੱਧੀ ਚੁਣੌਤੀ। ਕਿਹਾ, ਝਾਕੀ ਤੇ ਤਸਵੀਰ ਵਾਲੀ ਗੱਲ ਸਾਬਤ ਹੋਈ ਤਾਂ ਛੱਡ ਦੇਵਾਂਗਾ ਸਿਆਸਤ, ਤੁਸੀਂ ਝੂਠੇ ਨਿਕਲੇ ਤਾਂ ਨਾ ਵੜਿਓ ਪੰਜਾਬ। ਸੁਨੀਲ ਜਾਖੜ ਨੇ ਸੀਐਮ ਦੀ ਚੁਣੌਤੀ ਤੇ ਦਿੱਤਾ ਜਵਾਬ। ਕਿਹਾ, ਮੈਂ ਆਪਣੇ ਕਹੇ ਸ਼ਬਦਾਂ ਤੇ ਅੱਜ ਵੀ ਹਾਂ ਕਾਇਮ। ਭਗਵੰਤ ਮਾਨ ਜੀ ਤੁਹਾਡੀ ਵਿਵਸਥਾ ਦੀ ਸਮੱਸਿਆ ਹੈ, ਝੂਠਿਆਂ ਨੂੰ ਸਭ ਝੂਠੇ ਹੀ ਵਿਖਾਈ ਦਿੰਦੇ ਨੇ। ਐਸਜੀਪੀਸੀ ਨੇ ਕੇਂਦਰ ਸਰਕਾਰ ਤੇ ਸੀਬੀਐਸਈ ਬੋਰਡ ਨੂੰ ਲਿਖੀ ਚਿੱਠੀ। ਵੀਰ ਬਾਲ ਦਿਵਸ ਮੌਕੇ ਸਕੂਲਾਂ 'ਚ ਸਾਹਿਬਜ਼ਾਦਿਆਂ ਦੇ ਰੋਲ ਪਲੇ ਹੋਣ ਤੇ ਜਤਾਇਆ ਇਤਰਾਜ਼। ਕੇਂਦਰ ਅਤੇ ਬੋਰਡ ਤੋਂ ਮੰਗਿਆ ਜਵਾਬ। ਕਤਰ 'ਚ ਅੱਠ ਸਾਬਕਾ ਨੇਵੀ ਅਫਸਰਾਂ ਦੀ ਫਾਂਸੀ ਦੀ ਸਜ਼ਾ ਰੱਦ ਹੋਣ ਤੇ ਅਕਾਲੀ ਦਲ ਤੇ ਐਸਜੀਪੀਸੀ ਨੇ ਕੇਂਦਰ ਨੂੰ ਕੀਤਾ ਸਵਾਲ। ਕਿਹਾ, ਕਤਰ 'ਚ ਭਾਰਤੀਆਂ ਦੀ ਫਾਂਸੀ ਦੀ ਸਜ਼ਾ ਰੱਦ ਕਰਵਾਉਣਾ ਚੰਗੀ ਗੱਲ, ਪਰ ਭਾਰਤ 'ਚ ਰਾਜੋਆਣਾ ਦੀ ਫਾਂਸੀ ਰੱਦ ਕਰਨ ਤੇ ਕੀ ਇਤਰਾਜ਼? ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਦੀ ਚੰਡੀਗੜ੍ਹ ਪ੍ਰਸ਼ਾਸਕ ਤੋਂ ਮੰਗ। ਚੰਡੀਗੜ੍ਹ 'ਚ ਇੰਗਲਿਸ਼ ਦੀ ਥਾਂ ਪੰਜਾਬੀ ਹੋਵੇ ਪਹਿਲੀ ਭਾਸ਼ਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। news18 Punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਪਹਿਲੀ ਖਬਰ ਦੇ ਨਾਲ, ਜੋ ਕਿ ਸਾਬਕਾ ਕਾਂਗਰਸੀ ਵਿਧਾਇਕ ਨਾਲ ਜੁੜੀ ਹੋਈ ਹੈ। ਦੱਸਦੇ ਕਿ ਸਾਬਕਾ ਕਾਂਗਰਸੀ ਵਿਧਾਇਕ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਪਠਾਨਕੋਟ 'ਚ ਜੋਗਿੰਦਰਪਾਲ ਸਿੰਘ ਭੋਆ ਦੀ ਗ੍ਰਿਫਤਾਰੀ ਕੀਤੀ ਗਈ ਹੈ। ਸਰਕਾਰੀ ਕੰਮ 'ਚ ਰੁਕਾਵਟ ਪਾਉਣ ਦੇ ਇਲਜ਼ਾਮ ਲੱਗੇ ਨੇ ਜੋਗਿੰਦਰਪਾਲ ਸਿੰਘ ਭੋਆ ਤੇ ਤੇ ਇਸ ਬਾਬਤ ਆ ਗ੍ਰਿਫਤਾਰੀ ਕੀਤੀ ਗਈ ਹੈ। ਕੱਲ ਦੇਰ ਸ਼ਾਮ ਗ੍ਰਿਫਤਾਰੀ ਹੋਈ ਹੈ। ਕਾਬਿਲੇ ਗੌਰ ਹੈ ਕਿ ਨਾਜਾਇਜ਼ ਮਾਈਨਿੰਗ ਰੋਕਣ ਦੇ ਆਈ ਸੀ ਟੀਮ ਤੇ ਉਸ ਟੀਮ ਦੇ ਨਾਲ ਜੋਗਿੰਦਰ ਸਿੰਘ ਭੋਆ ਦੇ ਬਦਸਲੂਕੀ ਕਰਨ ਦੇ ਇਲਜ਼ਾਮ ਲੱਗੇ ਨੇ। ਨਾਜਾਇਜ਼ ਮਾਈਨਿੰਗ ਦੀ ਸ਼ਿਕਾਇਤ ਦੀ ਜਾਂਚ ਕਰਨ ਪਹੁੰਚੀ ਸੀ ਟੀਮ ਤੇ ਕੱਲ ਦੇਰ ਸ਼ਾਮ ਦੇ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਦੱਸ ਕਿ ਭੋਆ ਦੇ ਕਰੀਬੀਆਂ ਦੇ ਨਾਂ ਤੇ ਅੱਜ ਉਹ ਕ੍ਰਸ਼ਰ ਸਾਈਟ ਸੀਗੀ, ਉਹ ਰਜਿਸਟਰਡ ਸੀਗੀ ਤੇ ਮੌਕੇ ਤੋਂ ਇੱਕ ਪੋਕਲੇਨ ਮਸ਼ੀਨ ਤੇ ਟਿੱਪਰ ਵੀ ਪੁਲਿਸ ਨੇ ਰਿਕਵਰ ਕੀਤਾ ਹੈ। ਮਾਈਨਿੰਗ ਆਫੀਸਰਸ ਨਾਲ ਵਿਵਾਦ ਦੇ ਬਾਅਦ ਆ ਗ੍ਰਿਫਤਾਰੀ ਕੀਤੀ ਗਈ ਹੈ ਤੇ ਕੱਲ ਦੀਆਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਤਸਵੀਰਾਂ 'ਚ ਨਜ਼ਰ ਆ ਰਹੇ ਨੇ ਸਾਬਕਾ ਵਿਧਾਇਕ ਨੇ, ਭੋਆ ਤੋਂ ਦੋ ਹਜ਼ਾਰ ਸਤਾਰਾਂ 'ਚ ਵਿਧਾਇਕ ਬਣੇ ਸੀਗੇ। ਕਾਂਗਰਸ ਦੀ ਸੀਟ ਤੋਂ ਉਹਨਾਂ ਨੇ ਚੋਣ ਲੜੀ ਸੀਗੀ ਭੋਆ ਤੋਂ ਤੇ ਉਸ ਤੋਂ ਬਾਅਦ ਦੋ ਹਜ਼ਾਰ ਬਾਈ 'ਚ ਆ ਵਿਧਾਨ ਸਭਾ ਚੋਣਾਂ ਹਾਰ ਗਏ ਸੀਗੇ। ਇਸ ਦੇ ਵਿਚਾਲੇ ਜੋ ਮੌਜੂਦਾ ਕੈਬਨਿਟ ਮੰਤਰੀ ਨੇ ਲਾਲਚੰਦ ਕਟਾਰੂਚੱਕ, ਉਹਨਾਂ ਦੇ ਅਗੇਂਸਟ ਚੋਣ ਲੜੀ ਸੀਗੀ ਤੇ ਹਾਰ ਦਾ ਸਾਹਮਣਾ ਕਰਨਾ ਪਿਆ ਸੀਗਾ ਤੇ ਜੋਗਿੰਦਰਪਾਲ ਸਿੰਘ ਭੋਆ ਸਾਬਕਾ ਵਿਧਾਇਕ ਨੇ, ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਦਰਅਸਲ ਜਾਂਚ ਲਈ ਇੱਕ ਮਾਈਨਿੰਗ ਟੀਮ ਉੱਥੇ ਪਹੁੰਚੀ ਸੀਗੀ। ਮਾਈਨਿੰਗ ਟੀਮ ਨਾਲ ਬਦਸਲੂਕੀ ਕਰਨ ਦੇ ਇਲਜ਼ਾਮ ਜੋਗਿੰਦਰ ਸਿੰਘ ਭੋਆ ਤੇ ਲੱਗੇ ਨੇ ਤੇ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ।
ਸਰ, ਜਿਹੜਾ ਤੁਹਾਡੇ ਤੇ ਪਰਚਾ ਹੋਇਆ ਦਰਜ ਕੀਤਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਜਦੋਂ ਜ਼ਬਾਨ ਤੋਂ ਆਏਗੀ, ਫਿਰ ਦੱਸਾਂਗਾ।
ਕੋਈ ਕਹਿੰਦੇ ਕਿ ਰੰਜਿਸ਼ ਪੋਲੀਟੀਕਲ ਹੈ। ਸਰ, ਜਿਹੜਾ ਤੁਹਾਡੇ ਤੇ ਪਰਚਾ ਹੋਇਆ ਦਰਜ ਕੀਤਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਜਦੋਂ ਜ਼ਬਾਨ ਤੋਂ ਆਏਗੀ, ਫਿਰ ਦੱਸਾਂਗਾ।
ਕੋਈ ਕਹਿੰਦੇ ਕਿ ਰੰਜਿਸ਼ ਪੋਲੀਟੀਕਲ ਹੈ। ਸਰ, ਜਿਹੜਾ ਤੁਹਾਡੇ ਤੇ ਪਰਚਾ ਹੋਇਆ ਦਰਜ ਕੀਤਾ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਅੱਜ ਮਾਈਨਿੰਗ ਵਿਭਾਗ ਤੇ ਪੁਲਿਸ ਦੀ ਇੱਕ ਸਾਂਝੀ ਕਾਰਵਾਈ ਦੌਰਾਨ ਅ, ਤਾਰਾਗੜ੍ਹ ਪੁਲਿਸ ਸਟੇਸ਼ਨ ਦੇ ਅੰਦਰ, ਜਿਹੜਾ ਕਿ ਰਾਵੀ ਦਰਿਆ ਦੇ ਨੇੜੇ ਦਾ ਏਰੀਆ ਪੈਂਦਾ ਹੈਗਾ, ਉੱਥੇ ਜਿਹੜੇ ਹੈਗੇ ਆ ਕ੍ਰਸ਼ਰ ਜਿਹੜਾ ਹੈਗਾ ਆ ਉਹਨੂੰ ਓਨ ਕਰਦੇ ਆ ਸ- ਸ਼੍ਰੀ Joginder Pal Bhoa, ਜਿਹੜੇ ਐਕਸ ਐਮਐਲਏ ਆ, ਉਹਨਾਂ ਦੀ ਤੇ ਉਹਨਾਂ ਦੀ ਫੈਮਿਲੀ, ਇਹ ਸਾਰੇ ਪਾਰਟਨਰ ਨੇ ਉਹਦੇ ਵਿੱਚ। ਔਰ ਉਸ ਮੌਕੇ ਦੇ ਉੱਤੋਂ ਜਿਹੜੀ ਅਹ, ਜਿਹੜਾ ਜਿੱਥੇ ਕ੍ਰਸ਼ਰ ਆ, ਕ੍ਰਸ਼ਰ ਦੇ ਨਾਲ ਨਾਲ ਬਹੁਤ ਡੂੰਘੀ ਜਗ੍ਹਾ ਦੇ ਵਿੱਚ ਮੌਕੇ ਦੇ ਉੱਤੇ ਜਿਹੜੀ ਹੈਗੀ ਆ ਉੱਥੇ ਇਲੀਗਲ ਮਾਈਨਿੰਗ ਹੋ ਰਹੀ ਸੀਗੀ। ਅਹ, ਸਾਂਝੇ ਆਪਰੇਸ਼ਨ ਦੇ ਦੌਰਾਨ ਉੱਥੋਂ ਇੱਕ ਪੋਕਲੇਨ ਮਸ਼ੀਨ ਤੇ ਇੱਕ ਟਿੱਪਰ ਜਿਹੜਾ ਹੈਗਾ ਲੋਡ ਕਰਦੇ ਹੋਏ ਉੱਥੇ ਮੌਕੇ ਦੇ ਉੱਤੋਂ ਜਿਹੜੇ ਹੈਗੇ ਆ ਉਹ ਉਹ ਪਾਏ ਗਏ ਆ। ਔਰ ਮੌਕੇ ਦੇ ਉੱਤੇ ਹੀ ਜਿਹੜੇ ਆ Joginder Pal Bhoa ਇਹ ਆਏ ਆ, ਪੁਲਿਸ ਦੀ ਪਾਰਟੀ ਨਾਲ ਇਹਨਾਂ ਨੇ ਜਿਹੜੀ ਹੈਗੀ ਆ ਅ, ਅ, ਮੁਜ਼ਾਹਮਤ ਕੀਤੀ ਆ ਔਰ ਉਹਨਾਂ ਦੇ ਸਰਕਾਰੀ ਜਿਹੜਾ ਕੰਮਕਾਜ ਉਹਦੇ 'ਚ ਦਖਲਅੰਦਾਜ਼ੀ ਕੀਤੀ ਆ, ਕਿਉਂਕਿ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਸੀਗੀ। ਗੈਰ ਕਾਨੂੰਨੀ ਮਾਈਨਿੰਗ ਦੇ ਮੱਦੇਨਜ਼ਰ ਤਾਂ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਨੀ ਸੀ। ਬ- ਇਸ ਤੋਂ ਇਲਾਵਾ ਜਿਹੜੀ ਪੁਲਿਸ ਦੇ ਨਾਲ ਇਹਨਾਂ ਨੇ ਬਦਸਲੂਕੀ ਕੀਤੀ ਆ, ਜਿਹੜਾ ਕੰਮ 'ਚ ਵਿਘਨ ਪਾਇਆ, ਉਹਨਾਂ ਦੋਸ਼ਾਂ ਦੇ ਅਧੀਨ ਵੀ ਇਹਨਾਂ ਨੂੰ ਜਿਹੜਾ ਹੈਗਾ ਮੌਕੇ ਤੋਂ ਗ੍ਰਿਫਤਾਰ ਕੀਤਾ ਗਿਆ। ਇਹਨਾਂ ਨਾਲ ਇੱਕ ਹੋਰ ਇੱਕ ਇਹਨਾਂ ਦਾ ਸਾਥੀ ਆ ਲਾਡੀ, ਉਹਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਗਿਆ। ਮਾਈਨਿੰਗ ਵਿਭਾਗ ਨੇ ਉਹ ਸਾਰੇ ਏਰੀਏ ਦੀ ਨਿਸ਼ਾਨਦੇਹੀ ਕੀਤੀ ਆ। ਉਹ ਤਕਰੀਬਨ ਅ, ਜਿਹੜਾ ਹੈਗਾ ਆ ਅ, ਨੱਬੇ ਬਾਈ ਦੋ ਸੌ ਫੁੱਟ ਦਾ ਜਿਹੜਾ ਹੈਗਾ ਗਹਿਰਾ, ਬਹੁਤ ਗਹਿਰਾ ਜਿਹੜਾ ਖੱਡਾ ਪੱਟਿਆ ਹੋਇਆ, ਉਹਦੇ ਅੰਦਰ ਪੋਕਲੇਨ ਮਸ਼ੀਨਾਂ ਕੰਮ ਕਰ ਰਹੀਆਂ। ਸੋ ਇਹ ਗੈਰ ਕਾਨੂੰਨੀ ਮਾਈਨਿੰਗ ਦਾ ਮਸਲਾ ਸੀਗਾ।
ਹੁਣ ਗੱਲ ਕਰਾਂਗੇ ਬਿਕਰਮ ਸਿੰਘ ਮਜੀਠੀਆ ਦੀ। ਬਿਕਰਮ ਸਿੰਘ ਮਜੀਠੀਆ ਦੀ ਅੱਜ ਐਸਆਈਟੀ ਦੇ ਅੱਗੇ ਪੇਸ਼ੀ ਹੈ। ਅੱਜ ਤਲਬ ਕੀਤਾ ਗਿਆ। ਮਜੀਠੀਆ ਦੇ ਪੇਸ਼ ਹੋਣ ਤੇ ਸਸਪੈਂਸ ਪਰ ਹੁਣੇ ਵੀ ਬਰਕਰਾਰ ਹੈ। ਦੱਸ ਕਿ ਮਜੀਠੀਆ ਨੇ ਐਸਆਈਟੀ ਤੋਂ ਚਾਰ ਹਫ਼ਤੇ ਦਾ ਸਮਾਂ ਮੰਗਿਆ ਸੀਗਾ। ਡਰੱਗਸ ਕੇਸ 'ਚ ਮਜੀਠੀਆ ਤੇ ਪੁੱਛਗਿੱਛ ਹੋਣੀ ਹੈ। ਇਸ ਦੇ ਨਾਲ ਹੀ ਅਕਾਲੀ ਦਲ ਦਾ ਸਰਕਾਰ ਤੇ ਇਲਜ਼ਾਮ ਹੈ ਕਿ ਮਜੀਠੀਆ ਨੂੰ ਝੂਠੇ ਕੇਸ 'ਚ ਫਸਾਇਆ ਜਾ ਰਿਹਾ ਹੈ। ਸੰਮਨ ਰਾਜਨੀਤੀ ਨਾਲ ਪੰਜਾਬ ਦਾ ਨੁਕਸਾਨ ਹੋ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਇਸੇ ਵਿਚਾਲੇ ਆਮ ਆਦਮੀ ਪਾਰਟੀ ਨੇ ਵੀ ਅਕਾਲੀ ਦਲ ਤੇ ਪਲਟਵਾਰ ਕੀਤਾ ਹੈ। ਆਮ ਆਦਮੀ ਪਾਰਟੀ ਨੇ ਕਿਹਾ ਹੈ ਕਿ ਹੁਣ ਜਾਂਚ ਤੋਂ ਕਿਉਂ ਭੱਜ ਰਹੇ ਨੇ ਬਿਕਰਮ ਸਿੰਘ ਮਜੀਠੀਆ ਤੇ ਐਨਡੀਪੀਐਸ ਦਾ ਪੂਰਾ ਮਾਮਲਾ ਹੈ। ਦੋ ਹਜ਼ਾਰ ਇੱਕੀ ਦਸੰਬਰ 'ਚ ਮਾਮਲਾ ਦਰਜ ਹੋਇਆ ਸੀਗਾ ਤੇ ਇਸ ਪੂਰੇ ਮਾਮਲੇ 'ਚ ਦੋ ਹਜ਼ਾਰ ਬਾਈ ਅਗਸਤ 'ਚ ਹਾਈ ਕੋਰਟ ਦੇ ਵੱਲੋਂ ਜ਼ਮਾਨਤ ਵੀ ਬਿਕਰਮ ਸਿੰਘ ਮਜੀਠੀਆ ਨੂੰ ਦੇ ਦਿੱਤੀ ਗਈ ਸੀਗੀ। ਅਠਾਰਾਂ ਦਸੰਬਰ, ਲੰਘੀ ਅਠਾਰਾਂ ਦਸੰਬਰ ਨੂੰ ਤਲਬ ਕੀਤਾ ਗਿਆ ਸੀਗਾ। ਐਸਆਈਟੀ ਦੇ ਅੱਗੇ ਪੇਸ਼ ਹੋਏ ਸੀਗੇ ਬਿਕਰਮ ਸਿੰਘ ਮਜੀਠੀਆ। ਸੱਤ ਘੰਟੇ ਦੀ ਪੁੱਛਗਿੱਛ ਹੋਈ ਸੀਗੀ, ਮੈਰਾਥਨ ਪੁੱਛਗਿੱਛ ਕੀਤੀ ਗਈ ਸੀਗੀ। ਹਾਲਾਂਕਿ ਸਤਾਈ ਦਸੰਬਰ ਨੂੰ ਵੀ ਬਿਕਰਮ ਸਿੰਘ ਮਜੀਠੀਆ ਨੂੰ ਤਲਬ ਕੀਤਾ ਗਿਆ ਸੀਗਾ। ਬਿਕਰਮ ਸਿੰਘ ਮਜੀਠੀਆ ਐਸਆਈਟੀ ਦੇ ਅੱਗੇ ਪੇਸ਼ ਨਹੀਂ ਹੋਏ ਸੀਗੇ। ਉਹਨਾਂ ਦਾ ਕਹਿਣਾ ਸੀਗਾ ਕਿ ਪਹਿਲਾਂ ਹੀ ਐਸਆਈਟੀ ਦੇ ਅੱਗੇ ਦਰਖਾਸਤ ਰੱਖੀ ਗਈ ਸੀਗੀ, ਸ਼ਹੀਦੀ ਜੋੜ ਮੇਲ ਦੇ ਦੌਰਾਨ ਜੋ ਦਿਨ ਚੱਲ ਰਹੇ ਹੁੰਦੇ ਨੇ ਉਹਨਾਂ ਦੇ ਅੱਗੇ ਦੌਰਾਨ ਤਲਬ ਨਾ ਕੀਤਾ ਜਾਏ, ਤੇ ਇਸ ਦੇ ਵਿਚਾਲੇ ਅੱਜ ਯਾਨੀ ਕਿ ਤੀਹ ਦਸੰਬਰ ਨੂੰ ਮੁੜ ਤੋਂ ਤਲਬ ਕੀਤਾ ਗਿਆ ਹੈ। ਪਰ ਸਸਪੈਂਸ ਹਾਲੇ ਵੀ ਬਰਕਰਾਰ ਹੈ ਕਿ ਬਿਕਰਮ ਸਿੰਘ ਮਜੀਠੀਆ ਐਸਆਈਟੀ ਦੇ ਅੱਗੇ ਅੱਜ ਪੇਸ਼ ਹੁੰਦੇ ਨੇ ਕਿ ਨਹੀਂ।
ਬਿਕਰਮ ਮਜੀਠੀਆ ਪਹੁੰਚ ਗਏ ਨੇ ਸਿੱਟ ਦੇ ਸਾਹਮਣੇ, ਪੇਸ਼ ਹੋਣਾ ਬਿਕਰਮ ਮਜੀਠੀਆ ਨੇ ਔਰ ਜਿਸ ਤਰ੍ਹਾਂ ਬਿਕਰਮ ਮਜੀਠੀਆ ਨੇ ਕਿਹਾ।
ਵੈਸੇ ਵੀ ਰੂਲਿੰਗਸ ਹੈ ਕਿ ਜਿਹਦੀ ਛੇ ਮਹੀਨੇ ਦੀ ਸਰਵਿਸ ਰਹਿ ਜੇ, ਉਹਨੂੰ ਕੋਈ ਇੰਪੋਰਟੈਂਟ ਇਨਵੈਸਟੀਗੇਸ਼ਨ ਇੰਟਰਸਟ ਨਹੀਂ ਕੀਤੀ ਜਾਂਦੀ। ਇੱਥੇ ਇਹ ਇਨਵੈਸਟੀਗੇਸ਼ਨ ਤਾਂ ਇੰਟਰਸਟ ਕੀਤੀ ਜਾਂਦੀ ਹੈ ਤੇ ਫੈਬਰੀਕੇਸ਼ਨ ਵੀ ਨਾਲ ਚੱਲ ਰਹੀ ਹੈ। ਕੀ ਅੱਜ ਪੰਜਾਬ ਦੇ ਡੀਜੀਪੀ ਇਹ ਗੱਲਾਂ ਤੇ ਚੁੱਪ ਰਹਿਣਗੇ ਕਿ ਜਵਾਬ ਦੇਣਗੇ?
ਪਹਿਲਾਂ ਤੇ ਐ ਮੁੱਛਾਂ ਨੂੰ ਕਰਕੇ ਆਏ, ਜਿੱਥੇ ਬੁਲਾਉਂਗੇ, ਜਦੋਂ ਬੁਲਾਉਂਗੇ, ਜਿਸ ਤਰ੍ਹਾਂ ਬੁਲਾਉਂਗੇ ਆ ਜਾਊਂਗਾ। ਭੱਜਣ ਲੱਗ ਗਿਆ ਨਾ, ਇਹ ਭੱਜਣ ਲੱਗ ਗਿਆ ਮਜੀਠੀਆ। ਪਤਾ ਹੈ, ਪਤਾ ਹੈ ਕਿ ਹੁਣ ਸੈਟਿੰਗ ਨਹੀਂ ਹੋਣੀ। ਇਹ ਕੈਪਟਨ ਵੇਲੇ ਸੈਟਿੰਗ ਹੋ ਗਈ ਸੀ। ਆਵੇ ਦਮ ਹੈਗਾ ਤੇ ਆਵੇ। ਹੁਣ ਹੁਣ ਬਹਾਨੇ ਲੱਭਦਾ ਹੈ ਵੀ ਚਾਰ ਹਫ਼ਤੇ ਚਾਹੀਦੇ, ਤਿੰਨ ਹਫ਼ਤੇ ਚਾਹੀਦੇ, ਦੋ ਹਫ਼ਤੇ ਚਾਹੀਦੇ। ਇਹ ਤੋਂ ਪਤਾ ਲੱਗਦਾ ਹੈ। ਔਰ ਦੇਖੋ, ਅਸੀਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨਾ ਚਾਹੁੰਦੇ ਹਾਂ।
ਅੱਜ ਤੋਂ ਅੰਮ੍ਰਿਤਸਰ ਦਿੱਲੀ ਵੰਦੇ ਭਾਰਤ ਟ੍ਰੇਨ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਕਾਬਿਲੇ ਗੌਰ ਹੈ ਕਿ ਸਵੇਰੇ ਦਸ ਵਜੇ ਅੰਮ੍ਰਿਤਸਰ ਤੋਂ ਰਵਾਨਾ ਹੋਵੇਗੀ ਟ੍ਰੇਨ ਤੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਇਸ ਟ੍ਰੇਨ ਨੂੰ ਰਵਾਨਾ ਕਰਨਗੇ। ਦੱਸ ਕਿ ਕੇਂਦਰ ਮੰਤਰੀ ਸੋਮ ਪ੍ਰਕਾਸ਼ ਤੇ ਐਮਪੀ ਗੁਰਜੀਤ ਔਜਲਾ ਵੀ ਮੌਜੂਦ ਰਹਿਣਗੇ। ਤੇ ਦਿੱਲੀ ਤੋਂ ਅੰਮ੍ਰਿਤਸਰ ਵਿਚਾਲੇ ਪੰਜ ਸਟੇਸ਼ਨਸ ਤੇ ਆ ਟ੍ਰੇਨ ਰੁਕੇਗੀ। ਅੰਬਾਲਾ, ਲੁਧਿਆਣਾ, ਫਗਵਾੜਾ, ਜਲੰਧਰ ਤੇ ਬਿਆਸ ਆ ਜੋ ਟ੍ਰੇਨ ਦਾ ਸਟਾਪੇਜ ਹੋਏਗਾ। ਦੱਸ ਕਿ ਸਾਰੀ ਥਾਵਾਂ ਤੇ ਦੋ ਦੋ ਮਿੰਟ ਦਾ ਠਹਿਰਾਵ ਹੋਵੇਗਾ। ਤੇ ਅੱਜ ਤੋਂ ਅੰਮ੍ਰਿਤਸਰ ਦਿੱਲੀ ਵੰਦੇ ਭਾਰਤ ਟ੍ਰੇਨ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਦੱਸਦੇ ਕਿ ਸਵੇਰੇ ਦਸ ਵਜੇ ਅੰਮ੍ਰਿਤਸਰ ਤੋਂ ਇਸ ਟ੍ਰੇਨ ਨੂੰ ਰਵਾਨਾ ਕੀਤਾ ਜਾਏਗਾ ਹਰੀ ਝੰਡੀ ਦੇ ਕੇ ਤੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਮੌਜੂਦ ਰਹਿਣਗੇ।
ਸੀਐਮ ਦੀ ਚੁਣੌਤੀ ਤੇ ਸੁਨੀਲ ਜਾਖੜ ਨੇ ਜਵਾਬ ਦਿੱਤਾ ਹੈ। ਸੁਨੀਲ ਜਾਖੜ ਨੇ ਕਿਹਾ ਕਿ ਮੈਂ ਆਪਣੇ ਕਹੇ ਉੱਤੇ ਅੱਜ ਵੀ ਕਾਇਮ ਹਾਂ। ਭਗਵੰਤ ਮਾਨ ਜੀ, ਤੁਹਾਡੀ ਵਿਵਸਥਾ ਦੀ ਸਮੱਸਿਆ ਹੈ, ਝੂਠਿਆਂ ਨੂੰ ਸਭ ਝੂਠੇ ਨਜ਼ਰ ਆਉਂਦੇ ਨੇ। ਜਾਖੜ ਨੇ ਕਿਹਾ ਹੈ ਕਿ ਜਾਖੜ ਨੇ ਦਰਅਸਲ ਝਾਕੀ ਰੱਦ ਹੋਣ ਦਾ ਬਿਆਨ ਦਿੱਤਾ ਸੀਗਾ ਤੇ ਝਾਕੀ ਤੇ ਸੀਐਮ ਨੇ ਆਪਣੇ ਤੇ ਕੇਜਰੀਵਾਲ ਦੀ ਫੋਟੋ ਲਾਈ ਹੈ, ਅੱਜ ਜਾਖੜ ਨੇ ਕਿਹਾ ਸੀਗਾ। ਇਸ ਵਿਚਾਲੇ ਸੀਐਮ ਨੇ ਜਾਖੜ ਨੂੰ ਝਾਕੀ ਤੇ ਖੁਦ ਦੀ ਫੋਟੋ ਦਿਖਾਉਣ ਦੀ ਚੁਣੌਤੀ ਦਿੱਤੀ ਹੈ ਤੇ ਕੱਲ ਸੀਐਮ ਭਗਵੰਤ ਮਾਨ ਲੁਧਿਆਣਾ ਪਹੁੰਚੇ ਹੋਏ ਸੀਗੇ ਤੇ ਉਹਨਾਂ ਨੇ ਚੁਣੌਤੀ ਦੇ ਦਿੱਤੀ ਕਿ ਸੁਨੀਲ ਜਾਖੜ ਆ ਸਾਬਿਤ ਕਰ ਦੇਣ ਕਿ ਝਾਕੀ ਤੇ ਉਹਨਾਂ ਦੀ ਤੇ ਅਰਵਿੰਦ ਕੇਜਰੀਵਾਲ ਦੀ ਫੋਟੋ ਲੱਗੀ ਹੋਈ ਹੈ ਤੇ ਉਹ ਸਿਆਸਤ ਛੱਡ ਦੇਣਗੇ। ਤੇ ਇਸ ਵਿਚਾਲੇ ਹੁਣ ਸੁਨੀਲ ਜਾਖੜ ਦਾ ਪ੍ਰਤੀਕਰਮ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਮੈਂ ਆਪਣੇ ਕਹੇ ਉੱਤੇ ਅੱਜ ਵੀ ਕਾਇਮ ਹਾਂ। ਭਗਵੰਤ ਮਾਨ ਜੀ, ਤੁਹਾਡੀ ਵਿਵਸਥਾ ਦੀ ਸਮੱਸਿਆ ਹੈ, ਝੂਠਿਆਂ ਨੂੰ ਸਭ ਝੂਠੇ ਨਜ਼ਰ ਆਉਂਦੇ ਨੇ। ਪੰਜਾਬ 'ਚ ਨਿਕਲ ਰਹੀ ਸਿਆਸੀ ਝਾਕੀ ਦਾ ਸੇਕ ਚੈਲੰਜ ਤੱਕ ਪਹੁੰਚ ਗਿਆ ਹੈ। ਮੁੱਖ ਮੰਤਰੀ ਮਾਨ ਨੇ ਸੁਨੀਲ ਜਾਖੜ ਨੂੰ ਸਿੱਧੀ ਚੁਣੌਤੀ ਦੇ ਦਿੱਤੀ, ਸਾਫ਼ ਕਹਿ ਦਿੱਤਾ ਕਿ ਝਾਕੀ ਤੇ ਤਸਵੀਰ ਵਾਲੀ ਗੱਲ ਸਾਬਿਤ ਕਰ ਦਿਓ, ਸਿਆਸਤ ਛੱਡ ਦਵਾਂਗਾ।
ਸਾਲ ਵੀ ਸਾਡੇ ਪੰਜਾਬ ਦੀ ਕੋਈ ਝਾਕੀ ਨਹੀਂ, ਸਾਡੇ ਨਾਲ ਤੁਸੀਂ ਮਜ਼ਾਕ ਕਰਦੇ ਹੋ।
ਮੈਂ ਸਮਝਦਾ ਵੀ ਉਹਨਾਂ ਨੇ ਪੰਜਾਬ ਦਾ ਜਲੂਸ ਕੱਢਣ ਤੋਂ ਰੋਕਿਆ ਇਹਨਾਂ ਨੂੰ। ਇਹਨਾਂ ਨੇ ਆਪਣੀ ਫੋਟੋਆਂ ਲਾ ਕੇ ਪੰਜਾਬ ਦਾ ਜਲੂਸ ਕੱਢਣ ਦਾ ਜਿਹੜਾ ਕੋਝਾ ਯਤਨ ਕੀਤਾ।
ਜਦੋਂ ਸੀਐਮ ਭਗਵੰਤ ਮਾਨ ਨੇ ਕੇਂਦਰ ਨੂੰ ਨਿਸ਼ਾਨੇ ਤੇ ਲਿਆ, ਗਣਤੰਤਰ ਦਿਹਾੜੇ ਵਾਲੀ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਨੂੰ ਜਗ੍ਹਾ ਨਾ ਦੇਣ ਦੇ ਇਲਜ਼ਾਮ ਲਗਾਏ, ਤਾਂ ਅੱਗੋਂ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਇੱਥੋਂ ਤੱਕ ਦਾਅਵਾ ਕਰ ਦਿੱਤਾ ਕਿ ਜੋ ਝਾਕੀ ਦਾ ਡਿਜ਼ਾਈਨ ਭੇਜਿਆ ਗਿਆ ਉਸ ਤੇ ਸੀਐਮ ਮਾਨ ਤੇ ਕੇਜਰੀਵਾਲ ਦੀ ਫੋਟੋ ਲਾਈ ਗਈ ਸੀ। ਤਾਂ ਅੱਗੋਂ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਸੁਨੀਲ ਜਾਖੜ ਨੂੰ ਸਿੱਧਾ ਚੈਲੰਜ ਕਰ ਦਿੱਤਾ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਝਾਕੀ ਤੇ ਤਸਵੀਰ ਵਾਲੀ ਗੱਲ ਸਾਬਿਤ ਕਰ ਦਿਓ, ਮੈਂ ਸਿਆਸਤ ਛੱਡ ਦੇਵਾਂਗਾ, ਤੇ ਜੇ ਸਾਬਤ ਨਾ ਹੋਇਆ ਤਾਂ ਤੁਸੀਂ ਪੰਜਾਬ ਦੇ ਵਿੱਚ ਨਾ ਵੜਿਓ।
ਇਸ ਚੱਕਰ 'ਚ ਇਹਨਾਂ ਨੇ ਆਪਣੀਆਂ ਫੋਟੋਆਂ ਲਾ ਕੇ ਝਾਂਕੀ ਬਣਾ ਰਹੇ ਸੀਗੇ। ਝਾਂਕੀ ਨਹੀਂ ਕੱਢਣੀ, ਮੈਂ ਸਮਝਦਾ ਵੀ ਉਹਨਾਂ ਨੇ ਪੰਜਾਬ ਦਾ ਜਲੂਸ ਕੱਢਣ ਤੋਂ ਰੋਕਿਆ ਇਹਨਾਂ ਨੂੰ। ਇਹਨਾਂ ਨੇ ਆਪਣੀ ਫੋਟੋਆਂ ਲਾ ਕੇ ਪੰਜਾਬ ਦਾ ਜਲੂਸ ਕੱਢਣ ਦਾ ਜਿਹੜਾ ਕੋਝਾ ਯਤਨ ਕੀਤਾ ਸੀ, ਉਹ ਰੋਕਿਆ ਗਿਆ। ਉਹਦੇ ਵਿੱਚ ਮੈਂ ਸਮਝਦਾ ਵੀ ਇਹਨਾਂ ਨੂੰ ਇਸ ਗੱਲ ਦਾ ਜਵਾਬ ਦੇਣਾ ਪਊਗਾ।
ਸੋ ਮੈਂ ਜਾਖੜ ਸਾਹਿਬ ਨਾਲ ਮੇਰੀ ਹਮਦਰਦੀ ਹੈ। ਜਾਖੜ ਸਾਹਿਬ, ਇਹੋ ਜਿਹਾ ਕੰਮ ਅਸੀਂ ਕਰ ਸਕਦੇ ਹਾਂ ਕਿ ਅਸੀਂ ਪੰਦਰਾਂ ਅਗਸਤ ਦਾ ਛੱਬੀ ਜਨਵਰੀ ਝਾਕੀ 'ਚ ਭਗਵੰਤ ਮਾਨ ਭਗਤ ਸਿੰਘ ਦੇ ਬਰਾਬਰ ਫੋਟੋ ਲਾ ਲੇ? ਮੇਰੀ ਔਕਾਤ ਹੈ ਇੰਨੀ? ਤੁਸੀਂ ਸਾਬਤ ਕਰ ਦਿਓ, ਰਾਜਨੀਤੀ ਛੱਡ ਦੂੰਗਾ। ਇਹ ਤੋਂ ਬਾਅਦ ਕਹਿ ਸਕਦਾ, ਜਾਖੜ ਸਾਹਿਬ ਨੂੰ ਕਹੋ ਸਾਬਤ ਕਰ ਦੇਣ ਕਿਹੜੇ ਕਿਹੜੇ ਡਿਜ਼ਾਈਨ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਦੀ ਫੋਟੋ ਸਾਡਾ ਡਿਪਾਰਟਮੈਂਟ ਲੈ ਕੇ ਗਿਆ, ਰਾਜਨੀਤੀ ਛੱਡ ਦੂੰਗਾ।
ਜ਼ਿਕਰਯੋਗ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਬੁੱਧਵਾਰ ਨੂੰ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਤੇ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਨੂੰ ਜਗ੍ਹਾ ਨਾ ਮਿਲਣ ਨੂੰ ਲੈ ਕੇ ਕੇਂਦਰ ਨੂੰ ਨਿਸ਼ਾਨੇ ਤੇ ਲਿਆ ਤੇ ਅਗਲੇ ਦਿਨ ਹੀ ਸੁਨੀਲ ਜਾਖੜ ਨੇ ਵੱਡਾ ਦਾਅਵਾ ਕਰ ਦਿੱਤਾ ਕਿ ਝਾਕੀ ਦੇ ਡਿਜ਼ਾਈਨ ਤੇ ਸੀਐਮ ਮਾਨ ਤੇ ਕੇਜਰੀਵਾਲ ਦੀ ਫੋਟੋ ਲਾਈ ਗਈ ਸੀ। Bureau report, news eighteen Punjab.
ਐਸਜੀਪੀਸੀ ਨੇ ਕੇਂਦਰ ਤੇ ਸੀਬੀਐਸਈ ਬੋਰਡ ਨੂੰ ਇੱਕ ਚਿੱਠੀ ਲਿਖੀ ਹੈ। ਦੱਸਦੇ ਕਿ ਵੀਰ ਬਾਲ ਦਿਵਸ ਨੂੰ ਲੈ ਕੇ ਅੱਜ ਚਿੱਠੀ ਲਿਖੀ ਗਈ ਹੈ। ਇਸ ਦੇ ਵਿਚਾਲੇ ਛੋਟੇ ਸਾਹਿਬਜ਼ਾਦਿਆਂ ਤੇ ਕਿਰਦਾਰ ਨਿਭਾਉਣ ਦਾ ਮੁੱਦਾ ਚੁੱਕਿਆ ਗਿਆ ਹੈ। ਦੱਸ ਦਈਏ ਕਿ ਕੇਂਦਰ ਦੇ ਸੰਬੰਧਿਤ ਵਿਭਾਗਾਂ ਤੇ ਸੀਬੀਐਸਈ ਬੋਰਡ ਤੋਂ ਜਵਾਬ ਮੰਗਿਆ ਗਿਆ ਹੈ। ਐਸਜੀਪੀਸੀ ਨੇ ਕਿਹਾ ਹੈ ਕਿ ਬੱਚਿਆਂ ਤੋਂ ਕਰਵਾਏ ਗਏ ਸਾਹਿਬਜ਼ਾਦਿਆਂ ਦੇ ਰੋਲ, ਕਈ ਸਕੂਲਾਂ 'ਚ ਸਾਹਿਬਜ਼ਾਦਿਆਂ ਦੇ ਰੋਲ ਕਰਵਾਏ ਗਏ ਨੇ। ਅਸੀਂ ਇਸ ਦਾ ਸਖਤ ਵਿਰੋਧ ਕਰਦੇ ਹਾਂ। ਇਹ ਸਿੱਖ ਮਰਿਆਦਾ ਦੇ ਉਲਟ ਹੈ। ਅਜਿਹੀਆਂ ਕਾਰਵਾਈਆਂ ਬਰਦਾਸ਼ਤ ਨਹੀਂ ਕਰਾਂਗੇ। ਹਾਲਾਂਕਿ ਐਸਜੀਪੀਸੀ ਵੀਰ ਬਾਲ ਦਿਵਸ ਵਾਲੇ ਨਾਂ ਤੇ ਵੀ ਸਵਾਲ ਉਠਾਉਂਦੀ ਰਹੀ।
ਬਾਲ ਦਿਵਸ ਦੇ ਵਿੱਚ ਸਾਹਿਬਜ਼ਾਦੇ ਦੇ ਸ਼ਹਾਦਤ ਦਾ ਨਾਮ ਨਹੀਂ ਆਉਂਦਾ। ਉਹਨਾਂ ਨੇ ਭਾਵੇਂ ਦਰੁਸਤੀ ਨਹੀਂ ਕੀਤੀ, ਪਰ ਉਸ ਦੇ ਵਿੱਚ ਇੱਕ ਹੋਰ ਕੜੀ ਜੁੜ ਗਈ ਹੈ ਕਿ ਵੀਰ ਬਾਲ ਦਿਵਸ ਦੇ ਨਾਮ ਦੇ ਉੱਤੇ ਹਿੰਦੁਸਤਾਨ ਦੇ ਅੰਦਰ ਕਾਫੀ ਜਗ੍ਹਾ ਦੇ ਉੱਤੇ ਇਹ ਵੀਰ ਬਾਲ ਦਿਵਸ ਮਨਾਇਆ ਗਿਆ ਤੇ ਉੱਥੇ ਨਾਟਕ ਖੇਡੇ ਗਏ ਸਟੇਜ ਦੇ ਉੱਤੇ, ਜਿਸ ਦੇ ਵਿੱਚ ਉਹਨਾਂ ਨੇ ਸਾਹਿਬਜ਼ਾਦਿਆਂ ਦੇ ਬੱਚਿਆਂ ਦੇ ਦਾ ਸਾਹਿਬਜ਼ਾਦਿਆਂ ਦਾ ਕਰੈਕਟਰ ਜਿਹੜਾ ਪੇਸ਼ ਕੀਤਾ, ਜਿਹੜਾ ਕਿ ਬਿਲਕੁਲ ਗਲਤ ਗੱਲ ਹੈ, ਕਿਉਂਕਿ ਆਪੋ ਆਪਣੀਆਂ ਇੱਕ ਮਰਯਾਦਾਵਾਂ ਹੁੰਦੀਆਂ। ਸੋ ਸਿੱਖ ਕੌਮ ਦੇ ਅੰਦਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਸ ਗੱਲ ਤੇ ਰੋਕ ਹੈ ਕਿ ਸ੍ਰੀ ਗੁਰੂ ਸਾਹਿਬਾਨ ਗੁਰੂ ਸਾਹਿਬਾਨ ਜੀ ਦਾ ਪਰਿਵਾਰ, ਸ਼ਹੀਦ, ਇਹਨਾਂ ਦੇ ਬਾਰੇ ਦੇ ਵਿੱਚ ਤੇ ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਸਨਮਾਨ ਸ਼ਖਸੀਅਤਾਂ ਦੇ ਬਾਰੇ ਵਿੱਚ ਜ਼ਿਕਰ ਹੈ ਕਿ ਕੋਈ ਵੀ ਜਿਹੜਾ ਵਿਅਕਤੀ ਜਾਂ ਕੋਈ ਬੱਚਾ ਉਹਨਾਂ ਦਾ ਜਿਉਂਦਾ ਕਰੈਕਟਰ ਨਹੀਂ ਕਰੇਗਾ। ਸੋ ਇਸ ਦੇ ਬਾਰੇ ਪਿਛਲੇ ਸਮੇਂ 'ਚ ਕਾਫੀ ਕਾਫੀ ਵਿਵਾਦ ਵੀ ਪੈਦਾ ਹੋਇਆ। ਚਾਹੇ ਚਾਰ ਸਾਹਿਬਜ਼ਾਦੇ ਇੱਕ ਐਨੀਮੇਸ਼ਨ ਫਿਲਮ ਸੀ, ਪਰ ਉਹਦੇ ਬਾਰੇ ਵੀ ਕਾਫੀ ਜ਼ਿਆਦਾ ਟਿੱਪਣੀਆਂ ਆਈਆਂ। ਸੋ ਹੁਣ ਵੀ ਸਿੱਖਾਂ ਦੇ ਵੱਡੇ ਵਰਗ ਵੱਲੋਂ ਇਹ ਜਿਹੜੇ ਨਾਟਕ ਖੇਡੇ ਗਏ ਨੇ, ਜਿਹਦੇ ਵਿੱਚ ਸਾਹਿਬਜ਼ਾਦਿਆਂ ਦਾ ਕਰੈਕਟਰ ਦੱਸਿਆ ਗਿਆ ਤੇ ਇਹ ਵੀ ਗੱਲ ਕੀਤੀ ਗਈ ਹੈ ਕਿ ਉਹ ਉੱਥੇ ਇਤਿਹਾਸ ਨੂੰ ਵਿਗਾੜਨ ਦੇ ਵੀ ਕਾਫੀ ਜਿਹੜੀ ਇਹ ਜਿਹੜੇ ਗੱਲ ਸਾਹਮਣੇ ਆਉਂਦੀ ਆ। ਸੋ ਇਹ ਬੜੀ।
ਹੁਣ ਗੱਲ ਕਰਾਂਗੇ ਕਤਰ 'ਚ ਅੱਠ ਭਾਰਤੀਆਂ ਦੀ ਫਾਂਸੀ ਦੀ ਸਜ਼ਾ ਮੁਆਫ ਕਰਨ ਦੇ ਮਾਮਲੇ ਦੀ। ਦਰਅਸਲ ਐਸਜੀਪੀਸੀ ਨੇ ਕਤਰ ਦੇ ਫੈਸਲੇ ਬਹਾਨੇ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧਿਆ ਹੈ। ਇਸੇ ਵਿਚਾਲੇ ਐਸਜੀਪੀਸੀ ਨੇ ਕਿਹਾ ਕਿ ਕਤਰ ਦੇ ਫੈਸਲੇ ਤੋਂ ਸਿੱਖਿਆ ਕਿਉਂ ਨਹੀਂ ਲੈਂਦੀ ਕੇਂਦਰ ਸਰਕਾਰ, ਬੰਦੀ ਸਿੰਘ ਨੂੰ ਮੁਆਫੀ ਕਿਉਂ ਨਹੀਂ ਦਿੱਤੀ ਜਾ ਰਹੀ? ਗੁਰਚਰਨ ਸਿੰਘ ਗਰੇਵਾਲ ਨੇ ਕਿਹਾ, ਉਹਨਾਂ ਨੇ ਕਿਹਾ ਕਿ ਕੀ ਕੇਂਦਰ ਸਰਕਾਰ ਸਿੱਖਾਂ ਨਾਲ ਚੰਗੇ ਸੰਬੰਧ ਨਹੀਂ ਬਣਾਉਣਾ ਚਾਹੁੰਦੀ? ਬੰਦੀ ਸਿੱਖਾਂ ਨੂੰ ਮੁਆਫੀ ਦੇਣ ਲਈ ਦੇਸ਼ ਦਾ ਕਾਨੂੰਨ ਦੋ ਟੂਕ ਜਵਾਬ ਦਿੰਦਾ ਹੈ। ਕਤਰ ਨੇ ਨੇਵੀ ਦੇ ਅੱਠ ਆਫੀਸਰਸ ਦੀ ਫਾਂਸੀ ਦੀ ਸਜ਼ਾ ਦੱਸ ਦੇ ਕਿ ਮੁਆਫ ਕਰ ਦਿੱਤੀ।
ਉਹਨਾਂ ਭਾਰਤੀ ਸਾਬਕਾ ਸੈਨਿਕਾਂ ਦੀ ਫਾਂਸੀ ਤੋਂ ਸਜ਼ਾ ਬਦਲਣ ਦੀ ਮੈਂ ਖੁਸ਼ੀ ਦਾ ਮਨਾਉਂਦਾ, ਉਹਦੀ ਮੈਂ ਸ਼ਲਾਘਾ ਕਰਦਾ ਹਾਂ ਤੇ ਨਾਲ ਹੀ ਕਿ ਸਾਡੇ ਯਤਨਾਂ ਨੂੰ ਵੀ ਬੂਰ ਪਾਓ।
ਸਾਡੀਆਂ ਬੇਨਤੀਆਂ ਨੂੰ ਵੀ, ਫਰਿਆਦ ਨੂੰ ਵੀ ਮੰਨਣ ਦੀ ਕਿਰਪਾਲਤਾ ਕਰੋ।
कतर के चार चार हजार लोग हैं जिनके लिए उनके देश ने अच्छा मित्रता का व्यवहार करने के लिए कतर के राजा ने ये फैसला किया है, लेकिन हमारे देश की सबसे महत्वपूर्ण जो सिख कम्युनिटी है, जो कि आज तीन या चार करोड़ के करीब दुनिया में बसी हुई है, उनकी भावनाओं की तरफ हमारी सरकार ध्यान नहीं दे रही।
ਚੰਡੀਗੜ੍ਹ 'ਚ ਪੰਜਾਬੀ ਨੂੰ ਤਰਜੀਹ ਦੇਣ ਦੀ ਮੰਗ ਉੱਠੀ ਹੈ। ਦੱਸ ਕੇ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ। ਇਕਬਾਲ ਸਿੰਘ ਲਾਲਪੁਰਾ ਨੇ ਚੰਡੀਗੜ੍ਹ ਦੇ ਪ੍ਰਸ਼ਾਸਕ ਨੂੰ ਇਸ ਬਾਬਤ ਚਿੱਠੀ ਲਿਖੀ ਹੈ। ਲਾਲਪੁਰਾ ਨੇ ਕਿਹਾ ਕਿ ਚੰਡੀਗੜ੍ਹ 'ਚ ਪਹਿਲੀ ਭਾਸ਼ਾ ਪੰਜਾਬੀ ਹੋਵੇ। ਚੰਡੀਗੜ੍ਹ 'ਚ ਸ਼ਾਮਲ ਨੇ ਪੰਜਾਬ ਦੇ ਕਈ ਪਿੰਡ ਤੇ ਆ ਮੰਗ ਉਠਾਈ ਗਈ ਹੈ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਦੇ ਵੱਲੋਂ। ਉਹਨਾਂ ਦਾ ਕਹਿਣਾ ਹੈ ਕਿ ਚੰਡੀਗੜ੍ਹ 'ਚ ਪੰਜਾਬੀ ਨੂੰ ਤਰਜੀਹ ਦਿੱਤੀ ਜਾਏ ਤੇ ਇਸ ਬਾਬਤ ਉਹਨਾਂ ਨੇ ਚੰਡੀਗੜ੍ਹ ਦੇ ਪ੍ਰਸ਼ਾਸਕ ਬਨਵਾਰੀ ਲਾਲ ਪੁਰੋਹਿਤ ਨੂੰ ਚਿੱਠੀ ਵੀ ਲਿਖੀ ਹੈ।
ਮੰਗ ਇਹ ਗੱਲ ਜਿਹੜੀ ਹੈ ਬੜੀ ਜ਼ਰੂਰੀ ਹੈ, ਕਿਉਂਕਿ ਅਠਾਈ ਪਿੰਡ ਚੰ- ਪੰਜਾਬ ਦੇ ਉੱਥੋਂ ਦੇ ਉਠਾ ਕੇ ਉੱਥੇ ਚੰਡੀਗੜ੍ਹ ਵਸਾਇਆ ਗਿਆ ਸੀ। ਖਰੜ ਤਹਿਸੀਲ ਦੇ ਪਿੰਡ ਹੈਗੇ ਆ, ਪੰਜਾਬੀ ਬੋਲਦੇ ਇਲਾਕੇ ਸੀ, ਔਰ ਜਦੋਂ ਰਾਜਧਾਨੀ ਪੰਜਾਬ ਦੀ ਵੱਖਰੀ ਕੀਤੀ ਗਈ, ਯੂਟੀ ਬਣਾਤੀ ਗਈ, ਇਹ ਅੱਜ ਵੀ ਪੰਜਾਬ ਦੀ ਰਾਜਧਾਨੀ, ਹਰਿਆਣੇ ਦੀ ਵੀ ਰਾਜਧਾਨੀ ਹੈ, ਤੇ ਸਾਡੀ ਹਿੰਦੀ ਤੇ ਪੰਜਾਬੀ ਬੋਲਦੇ ਇਲਾਕਿਆਂ ਦੀ ਜਿਹੜੀ ਸਟੇਟ ਲੈਂਗੁਏਜ ਇੰਗਲਿਸ਼ ਹੋਵੇ, ਇਹ ਸਮਝਦਾ ਮੈਂ ਸਮਝਦਾ ਕਿ ਬਹੁਤੀ ਅੱਛੀ ਗੱਲ ਨਹੀਂ, ਕਿਉਂਕਿ ਪੰਜਾਬੀਆਂ ਨੇ ਮੰਗ ਕੀਤੀ ਹੈ ਔਰ ਉੱਨੀ ਸੌ ਪਚਾਸੀ ਚ ਵੀ ਰਾਜੀਵ ਲੌਂਗੋਵਾਲ ਅਕਾਰਡ ਚ ਵੀ ਇਹ ਫੈਸਲਾ ਆਇਆ ਸੀ ਕਿ ਚੰਡੀਗੜ੍ਹ ਪੰਜਾਬ ਦਾ ਹੀ ਹੀ ਰਾਜਧਾਨੀ ਹੈ, ਇਹਨਾਂ ਨੂੰ ਦਿੱਤਾ ਜਾਏਗਾ, ਤੇ ਇੱਥੋਂ ਦੀ ਬੋਲੀ ਜਿਹੜੀ ਹੈ ਉੱਥੇ ਪੰਜਾਬੀ ਦੀ ਪ੍ਰਮੋਸ਼ਨ ਹੋਣੀ ਚਾਹੀਦੀ ਹੈ, ਪੰਜਾਬੀ ਸੱਭਿਆਚਾਰ ਦੀ ਪ੍ਰਮੋਸ਼ਨ ਹੋਣੀ ਚਾਹੀਦੀ ਹੈ। ਇਸ ਲਈ ਮੈਂ।
A D G P law and order Arpit Shukla ਵੱਲੋਂ ਕੇਂਦਰ ਜੇਲ੍ਹ ਅੰਮ੍ਰਿਤਸਰ ਦਾ ਦੌਰਾ ਕੀਤਾ ਗਿਆ। ਕ੍ਰਿਮੀਨਲ ਜਸਟਿਸ ਸਿਸਟਮ ਵਿੱਚ ਸੁਧਾਰ ਸੰਬੰਧੀ ਉੱਚ ਪੱਧਰੀ ਮੀਟਿੰਗ ਕੀਤੀ ਗਈ। ਏਡੀਜੀਪੀ ਅਰਪਿਤ ਸ਼ੁਕਲਾ ਨੇ ਕਿਹਾ ਕਿ ਦੋਸ਼ੀਆਂ ਨੂੰ ਜਲਦ ਸਜ਼ਾ ਦਿਵਾਉਣ ਸੰਬੰਧੀ ਕੀ ਕਦਮ ਚੁੱਕੇ ਜਾਣ, ਸਿਸਟਮ 'ਚ ਕਿਹੜੇ ਸੁਧਾਰ ਦੀ ਲੋੜ ਹੈ, ਤਮਾਮ ਪਹਿਲੂਆਂ ਤੇ ਚਰਚਾ ਕੀਤੀ ਗਈ। ਉਹਨਾਂ ਕਿਹਾ ਹੈ ਕਿ ਇਸ ਮੀਟਿੰਗ 'ਚ ਪੁਲਿਸ, ਜੇਲ੍ਹ ਪ੍ਰਸ਼ਾਸਨ ਤੇ ਜੁਡੀਸ਼ਰੀ ਨਾਲ ਜੁੜੇ ਅਧਿਕਾਰੀ ਸ਼ਾਮਲ ਹੋਏ। ਟ੍ਰਾਇਲ ਨੂੰ ਫਾਸਟ ਕਰਨ, ਕ੍ਰਿਮੀਨਲ ਜਸਟਿਸ ਸਿਸਟਮ ਨੂੰ ਜ਼ਿਆਦਾ ਪ੍ਰਭਾਵਸ਼ਾਲੀ ਬਣਾਉਣ ਸਮੇਤ ਅਹਿਮ ਚੀਜ਼ਾਂ ਤੇ ਚਰਚਾ ਕੀਤੀ ਗਈ। ਮੀਟਿੰਗ 'ਚ ਜੇਲ੍ਹਾਂ ਦੀ ਸੁਰੱਖਿਆ ਦਾ ਮੁੱਦਾ ਵੀ ਵਿਚਾਰਿਆ ਗਿਆ।
ਬੇਸਿਕ ਪਰਪਸ ਸੀਗਾ ਕਿ ਜਿਹੜੀ ਸਾਡੀ ਕ੍ਰਿਮੀਨਲ ਜਸਟਿਸ ਸਿਸਟਮ ਦੇ ਵਿੱਚ ਜੁਡੀਸ਼ੀਅਲ ਪ੍ਰੋਸੀਡਿੰਗਸ ਦੇ ਵਿੱਚ ਜਿਹੜੀ ਤਰੁੱਟੀਆਂ ਹੈ, ਜਿਹੜੀ ਕੁਝ ਕਮੀ ਪੇਸ਼ੀਆਂ ਹੈ, ਉਸ ਨੂੰ ਕਿਸ ਤਰ੍ਹਾਂ ਦੂਰ ਕੀਤਾ ਜਾਵੇ। ਡੀਜੀਪੀ ਸਾਹਿਬ ਵੱਲੋਂ ਇੱਕ ਉੱਚ ਪੱਧਰੀ ਕਮੇਟੀ ਬਣਾਈ ਗਈ ਹੈ, ਆਈਜੀ ਪ੍ਰਿਜ਼ਨਸ, ਔਰ ਮੈਂ ਉਸ ਨੂੰ ਹੈੱਡ ਕਰਦੇ ਹਾਂ, ਬਾਕੀ ਸਾਡੇ ਕੋਆਪਟਡ ਮੈਂਬਰਸ ਨੇ। ਔਰ ਸਾਡਾ ਮੇਨ ਮੁੱਦਾ ਇਹੀ ਸੀਗਾ ਕਿ ਜਿਹੜੇ ਸਾਡੇ ਟ੍ਰਾਇਲਸ ਹੈ, ਉਸ ਨੂੰ ਕਿਸ ਤਰ੍ਹਾਂ ਅਸੀਂ ਫਾਸਟ ਕਰੀਏ ਤਾਂ ਕਿ ਜਿਹੜਾ ਸਾਡਾ ਕ੍ਰਿਮੀਨਲ ਜਸਟਿਸ ਸਿਸਟਮ ਹੈ, ਉਹ ਹੋਰ ਜ਼ਿਆਦਾ ਇਫੈਕਟਿਵ ਹੋ ਸਕੇ।
ਹੁਣ ਗੱਲ ਕਰਾਂਗੇ ਚੋਰਾਂ ਦੀ, ਜੋ ਕਿ ਬੇਖੌਫ ਹੋਏ ਨਜ਼ਰ ਆ ਰਹੇ ਨੇ। ਦਰਅਸਲ ਸਮਰਾਲਾ ਦੇ ਗੁਰਦੁਆਰਾ ਸਾਹਿਬ 'ਚ ਚੋਰਾਂ ਦੇ ਵੱਲੋਂ ਚੋਰੀ ਕੀਤੀ ਗਈ। ਪਿੰਡ ਪੰਜੇਟਾ ਦੇ ਗੁਰੂ ਘਰ 'ਚ ਚੋਰਾਂ ਨੇ ਚੋਰੀ ਕੀਤੀ। ਗੋਲਕ ਤੋੜ ਕੇ ਨਕਦੀ ਲੈ ਕੇ ਜੋ ਚੋਰ ਸੀਗੇ ਫਰਾਰ ਹੋ ਗਏ। ਦੱਸ ਕੇ ਵੀਹ ਤੋਂ ਪੱਚੀ ਹਜ਼ਾਰ ਰੁਪਏ ਦੀ ਨਕਦੀ ਚੋਰੀ ਕੀਤੀ ਗਈ ਹੈ। ਤਿੰਨ ਚੋਰਾਂ ਨੂੰ ਘਟਨਾ ਨੂੰ ਅੰਜਾਮ ਦਿੱਤਾ। ਚੋਰਾਂ ਨੇ ਇੱਕ ਹੋਰ ਧਾਰਮਿਕ ਸਥਾਨ ਤੇ ਵੀ ਚੋਰੀ ਕੀਤੀ ਹੈ ਤੇ ਚੋਰਾਂ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਆ ਤਸਵੀਰਾਂ ਨੇ ਸਮਰਾਲਾ ਦੀਆਂ, ਜਿੱਥੇ ਕਿ ਸਮਰਾਲਾ ਦੇ ਗੁਰਦੁਆਰਾ ਸਾਹਿਬ 'ਚ ਚੋਰੀ ਕੀਤੀ ਗਈ ਹੈ। ਦੱਸਦੇ ਕਿ ਪਿੰਡ ਪੰਜੇਟਾ ਦਾ ਆ ਗੁਰੂ ਘਰ ਹੈ ਜੋ ਤਸਵੀਰਾਂ 'ਚ ਨਜ਼ਰ ਆ ਰਿਹਾ ਹੈ, ਉੱਥੇ ਇਹਨਾਂ ਚੋਰਾਂ ਨੇ ਚੋਰੀ ਕੀਤੀ। ਤਿੰਨ ਚੋਰਾਂ ਨੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਤੇ ਗੋਲਕ ਤੋੜ ਕੇ ਆ ਵੀਹ ਤੋਂ ਪੱਚੀ ਹਜ਼ਾਰ ਦੀ ਨਕਦੀ ਉੱਥੋਂ ਲੈ ਕੇ ਰਫੂ ਚੱਕਰ ਹੋ ਗਏ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਲੁਧਿਆਣਾ ਦੀ। ਲੁਧਿਆਣਾ 'ਚ ਹਰਿਆਣਾ ਦੇ ਪੁਲਿਸ ਇੰਸਪੈਕਟਰ ਦੀ ਗੱਡੀ ਜ਼ਬਤ ਕੀਤੀ ਗਈ ਹੈ। ਦਰਅਸਲ ਚਲਾਨ ਕਰਨ ਦੇ ਬਾਅਦ ਗੱਡੀ ਥਾਣੇ 'ਚ ਬੰਦ ਹੈ। ਇੰਸਪੈਕਟਰ ਦਾ ਭਤੀਜਾ ਇਸ ਗੱਡੀ ਨੂੰ ਚਲਾ ਰਿਹਾ ਸੀਗਾ ਤੇ ਗੱਡੀ ਤੇ ਹਰਿਆਣਾ ਪੁਲਿਸ ਦਾ ਸਟਿੱਕਰ ਲੱਗਿਆ ਹੋਇਆ ਸੀਗਾ। ਦੱਸਦੇ ਕਿ ਕਾਰ ਡਰਾਈਵਰ ਦੇ ਨਾਲ ਹਾਰਨ ਵਜਾਉਣ ਨੂੰ ਲੈ ਕੇ ਆ ਪੂਰਾ ਵਿਵਾਦ ਹੋਇਆ ਤੇ ਜਾਂਚ ਕਰਨ ਤੇ ਕਾਰ ਦੇ ਕਾਗਜ਼ਾਤ ਨਹੀਂ ਮਿਲੇ ਤੇ ਇਸ ਦੇ ਵਿਚਾਲੇ ਲੁਧਿਆਣਾ 'ਚ ਹਰਿਆਣਾ ਦੇ ਪੁਲਿਸ ਇੰਸਪੈਕਟਰ ਦੀ ਗੱਡੀ ਨੂੰ ਜ਼ਬਤ ਕੀਤਾ ਗਿਆ ਹੈ। ਹੁਣ ਗੱਲ ਕਰਾਂਗੇ ਕਪੂਰਥਲਾ ਦੀ, ਜਿੱਥੇ ਕਿ ਐਨਆਰਆਈ ਦੇ ਘਰ ਤੇ ਫਾਇਰਿੰਗ ਦੀ ਖਬਰ ਸਾਹਮਣੇ ਆਈ ਹੈ। ਦਰਅਸਲ ਅਣਪਛਾਤਿਆਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਹਿਲਾਂ ਪਰਿਵਾਰ ਨੂੰ ਫਿਰੌਤੀ ਦੀ ਧਮਕੀ ਦਿੱਤੀ ਗਈ ਸੀ ਤੇ ਇਸ ਦੇ ਵਿਚਾਲੇ ਪੰਜ ਕਰੋੜ ਦੀ ਫਿਰੌਤੀ ਦੀ ਮੰਗ ਕੀਤੀ ਗਈ ਸੀਗੀ ਤੇ ਲਾਰੈਂਸ ਬਿਸ਼ਨੋਈ ਦੇ ਨਾਂ ਤੇ ਆ ਫੋਨ ਕਾਲ ਆਈ ਸੀਗੀ। ਦੱਸ ਕਿ ਏਡੀਜੀਪੀ ਅਰਪਿਤ ਸ਼ੁਕਲਾ ਖੁਦ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੇ ਨੇ ਤੇ ਕਪੂਰਥਲਾ 'ਚ ਐਨਆਰਆਈ ਦੇ ਘਰ ਤੇ ਫਾਇਰਿੰਗ ਹੋਈ ਹੈ। ਦੱਸ ਦਈਏ ਕਿ ਅਣਪਛਾਤਿਆਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਕਾਲ ਕਰਕੇ ਪੰਜ ਕਰੋੜ ਦੀ ਫਿਰੌਤੀ ਮੰਗੀ ਗਈ ਸੀਗੀ। ਲਾਰੈਂਸ ਬਿਸ਼ਨੋਈ ਦੇ ਨਾਂ ਤੇ ਆ ਫੋਨ ਆਇਆ ਸੀਗਾ ਤੇ ਬਦਮਾਸ਼ਾਂ ਦੇ ਵੱਲੋਂ, ਗੈਂਗਸਟਰਾਂ ਦੇ ਵੱਲੋਂ ਇੰਜ ਹੀ ਰਸੂਖਦਾਰਾਂ ਨੂੰ, ਬਿਜ਼ਨਸਮੈਨਾਂ ਨੂੰ ਫੋਨ ਕਾਲ ਜਾਂਦੇ ਨੇ। ਫਿਰੌਤੀ ਰੰਗਦਾਰੀ ਉਹਨਾਂ ਦੇ ਵੱਲੋਂ ਮੰਗੀ ਜਾਂਦੀ ਹੈ, ਉਹਨਾਂ ਨੂੰ ਥ੍ਰੈਟ ਦਿੱਤਾ ਜਾਂਦਾ ਹੈ। ਜੇ ਰੰਗਦਾਰੀ ਨਹੀਂ ਦਿੱਤੀ ਜਾਂਦੀ ਤੇ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਇਹਨਾਂ ਬਦਮਾਸ਼ਾਂ ਦੇ ਵੱਲੋਂ ਦਿੱਤਾ ਜਾਂਦਾ ਹੈ। ਹਾਲਾਂਕਿ ਏਡੀਜੀਪੀ ਅਰਪਿਤ ਸ਼ੁਕਲਾ ਖੁਦ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੇ ਨੇ।